ਕੀ ਗੱਲਬਾਤ ਹੋਈ, ਕੌਣ ਕੌਣ ਲੜਿਆ ਇੱਥੇ?
ਗੱਲਬਾਤ ਅਕਾਲੀ ਦਲ ਦੇ ਬੰਦੇ, ਉਹਨਾਂ ਨੇ ਕੋਠਿਆਂ ਤੋਂ ਗੁਰਦੁਆਰਾ ਸਾਹਿਬ ਦੇ ਪਿੱਛੋਂ ਰੋੜੇ ਮਾਰਨੇ ਸ਼ੁਰੂ ਕੀਤੇ। ਅਸੀਂ ਬੈਠੇ ਹਾਂ ਬੂਥ ਤੇ। ਇਹ ਜਿਹੜੀ ਕੁੜੀ ਦੀ ਬਾਈਟ ਲਈ ਆ, ਇਹਦੀ ਮੈਂ ਪਰਚੀ ਕਢਿਆਂ ਕੱਟਣਾ, ਇਹਦੇ ਇੱਥੇ ਰੋੜਾ ਵੱਜ ਗਿਆ, ਦੋ ਮੁੰਡਿਆਂ ਦੇ ਵੱਜਾ ਸਿਰ 'ਚ, ਉਹਨਾਂ ਦੇ ਜ਼ਖਮ ਹੋਏ ਆ। ਤੇ ਫਾਇਰਿੰਗ ਉਹਨਾਂ ਨੇ ਕੀਤੀ ਆ, ਨਾਨੋ ਨੇ। ਉਹ ਅੱਗੇ ਵੀ ਉਹਨੇ ਦੋ ਪਿਸਤੌਲ ਪੁਲਿਸ ਨੂੰ ਦਿੱਤੇ ਆ, ਹੁਣ ਫਿਰ ਉਹਦੇ ਕੋਲ ਇੱਕ ਪਿਸਤੌਲ ਹੈ, ਇੱਕ 12 ਬੋਰ ਨਾਲੀ ਆ। ਹਾਂਜੀ।
ਇਹ ਜਿਹੜੇ ਇਸ ਤਰ੍ਹਾਂ ਦੇ ਬੰਦੇ ਖੌਰ ਪਾਉਂਦੇ ਆ ਜਾਂ ਕਲਰ ਪਾਉਂਦੇ ਆ, ਆਪਣਾ ਡੈਸ ਪਾਉਂਦੇ ਆ, ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ?
ਇਹਨਾਂ ਨੇ ਜੀ ਸਾਰੇ ਪਿੰਡ ਦੇ ਵਿੱਚ ਸਤਵੀਂ ਵਾਰਦਾਤ ਕਰਤੀ ਆ। ਸੱਤ ਘਰਾਂ ਦੇ ਨਾਲ ਅੱਗੇ ਬੂਹੇ ਭੰਨੇ ਆ, ਵੀਡੀਓ ਬਣੀਆਂ ਵਾ, ਕੋਈ ਕਾਰਵਾਈ ਨਹੀਂ ਕਰਦੀ ਪੁਲਿਸ। ਨਸ਼ਾ ਇਹ ਫੁੱਲ ਵੇਚਦੇ ਆ, ਸਾਰੇ ਪਿੰਡ ਨੂੰ ਪਤਾ, ਪਿੰਡ ਦੇ ਵਿੱਚੋਂ ਪੁੱਛੋ।
ਹਾਰ ਦੇ ਡਰੋਂ ਵੀ ਕਰਦੇ ਲੋਕ ਵੀ?
ਹਾਂ, ਹਾਰ ਦੇ ਨੂੰ ਹੀ।
ਹਾਂਜੀ, ਅਸੀਂ ਵੋਟ ਪਾਉਣ ਜਾਂਦੇ ਸੀ ਤੇ ਉੱਥੋਂ ਵੋਟ ਪਰਚੀ ਕਟਾਉਣੀ ਸੀ ਤੇ ਪਰਚੀ ਕਟਾਉਣ ਲੱਗੇ, ਪਹਿਲਾਂ ਇੱਧਰੋਂ ਪਰਚੀ ਕਟਾਉਣ ਲੱਗੇ ਤੇ ਮਿਲੀ ਨਹੀਂ, ਫਿਰ ਉੱਧਰੋਂ ਕਢਾਉਣ ਗਏ ਤੇ ਉਦੋਂ ਹੀ ਪਤਾ ਲੱਗਾ ਜੇ ਪਰਚੀ ਕਟਾਉਣ ਲੱਗੀ ਤੇ ਵੀਰ ਜੀ ਹੋਣੀ ਕਹਿੰਦੇ ਕਿ ਸਾਈਡ ਤੇ ਹੋ ਜਾਓ, ਜਨਾਨੀਆਂ ਆਉਂਦੀਆਂ। ਉਹਨਾਂ ਜਿਹਨੂੰ ਪਤਾ ਹੀ ਉਦੋਂ ਲੱਗਾ ਜਦੋਂ ਇੱਧਰ ਰੋਡ ਆਇਆ, ਇੱਟ ਵੱਜੀ ਕਿਰਨਦੀਪ ਕੌਰ ਦੇ। ਫਿਰ ਅਸੀਂ ਉੱਥੇ ਵਾਪਸ ਆ ਗਏ। ਉੱਥੇ ਹਾਂਜੀ, ਆ ਸੱਟ ਅਜੇ ਲੱਗੀ, ਹੁਣ ਅੱਜ ਸੰਡੇ ਆ ਤੇ ਕੱਲ ਨੂੰ ਦਿਖਾਵਾਂਗੇ।
ਕਿੰਨੀ ਕੁ ਸੱਟ ਲੱਗੀ ਹੈ?
ਫਾਇਰਿੰਗ?
ਹਾਂਜੀ, ਫਾਇਰਿੰਗ ਵੀ ਹੋਈ।
ਕਿੰਨੇ ਕੁ ਰੌਂਦ ਹੋਏ ਹੋਣਗੇ?
ਤਿੰਨ ਤਿੰਨ ਕੁ ਦੀ ਆਵਾਜ਼ ਆਈ ਹੈ, ਬਾਕੀ ਨਹੀਂ। ਮੁੜ ਕੇ ਫਿਰ ਅਸੀਂ ਆ ਗਏ ਵਾਪਸ ਉੱਥੋਂ।
ਤੇ ਇਹ ਕਿਹੜੇ ਕਿਹੜੇ ਲੋਕ ਲੜੇ ਆਪਸ ਚ?
ਸਾਨੂੰ ਤਾਂ ਅਜੇ ਤਾਈਂ ਇਹ ਵੀ ਨਹੀਂ ਪਤਾ ਹੀ ਲੱਗਾ।
ਜੀ, ਅਸੀਂ ਤੇ ਜਾ ਰਹੇ ਸੀਗੇ, ਠੀਕ ਹੈ, ਰਸ਼ ਬਹੁਤ ਸੀਗਾ, ਇੰਨਾ ਨਹੀਂ ਪਤਾ। ਮੈਨੂੰ ਉਦੋਂ ਹੀ ਪਤਾ ਲੱਗਾ ਇੱਟ ਵੱਜੀ, ਹੋਰ ਮੈਨੂੰ ਕੁਝ ਨਹੀਂ ਪਤਾ।
ਸਿੱਧੇ ਰੋੜੇ ਆਏ ਨਾ ਕੋਠੇ ਤੋਂ, ਪਤਾ ਨਹੀਂ ਲੱਗਾ।
ਰੋੜੇ ਆਏ, ਪਤਾ ਨਹੀਂ ਕਿੰਨੇ ਮਾਰੇ, ਇੰਨਾ ਨਹੀਂ ਪਤਾ। ਸਿੱਧਾ ਰਸ਼ ਦੇ ਵਿੱਚ ਕੁਝ ਪਤਾ ਨਹੀਂ ਲੱਗਾ।
ਜੇ ਸਿਰ ਸੁਰ ਚ ਵੱਜ ਜਾਂਦਾ ਤਾਂ।